Welcome ਆ ਤੁਹਾਡੇ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਆ ਗਏ ਆਪਣੇ ਟਰੈਕਟਰ ਤੇ 855 ਤੇ। ਤੇ ਅੱਜ ਆਪਾਂ ਖਿੱਚਾਂਗੇ ਬੀੜ ਚੋਂ ਲੱਕੜਾਂ ਤੇ ਆਪਾਂ ਸਾਫ਼ ਸਫਾਈ ਕਰਨੀ ਹੈ। ਇੱਥੇ ਆਪਾਂ ਬਣਾਵਾਂਗੇ ਆਪਣੇ ਖਾਣ ਪੀਣ ਲਈ ਸਬਜ਼ੀਆਂ, ਫਰੂਟ। ਕਰੋ ਚੈੱਕ, ਅੱਗੇ ਟੋਜਨ ਪਾ ਕੇ ਕੱਢਾਂਗੇ ਆਪਾਂ ਬਾਹਰ। ਉਹ ਬੜਕ ਆਪਾਂ ਬਦਲਦਾ ਸਲੈਂਸਰ ਆਪਣੇ ਝੋਟੇ ਦਾ। ਕਰੋ ਚੈੱਕ ਨਵਾਂ ਸਲੈਂਸਰ, ਮਾਰਦਾ ਸੀਟੀਆਂ ਝੋਟਾ, ਬੁੱਕਦਾ ਕਹਿੰਦੇ ਨੇ। ਤੇ ਆਪਾਂ ਗਏ ਸੀ ਕੱਲ੍ਹ ਪਟਿਆਲੇ, ਉੱਥੋਂ ਲੱਕੜੀ ਖਿੱਚਣੀ ਆਪਾਂ, ਸਾਫ਼ ਸਫਾਈ ਕਰਨੀ। ਤੇ ਆਪਾਂ ਗਏ ਸੀ ਕੱਲ੍ਹ ਪਟਿਆਲੇ, ਆਪਾਂ ਉੱਥੋਂ ਲਿਆਂਦਾ ਸੀ ਕੋਈ ਸਮਾਨ, ਦੋ ਤਿੰਨ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ, ਵਲੌਗ 'ਚ ਐਡ ਕਰਾਂਗੇ ਉਹ ਚੀਜ਼ਾਂ ਆਪਾਂ। ਚਲੋ ਆਪਾਂ ਮਿਲਦੇ ਆਂ ਅੱਗੇ ਫਿਰ। ਬਾਦਲ ਸਾਹਿਬ ਕੂੜਾ ਫੋਲਦੇ ਹੋਏ, ਦੁਬਾਰੇ ਲੱਗਾ, ਦੁਬਾਰੇ। ਕਰੋ ਆ ਚੈੱਕ ਝੋਟੇ ਆਪਣੇ। ਇੱਥੇ ਕਈ ਬੰਦੇ ਕਹਿੰਦੇ ਆ ਕਿ ਬਿਨਾਂ ਕਲੱਚ ਦੱਬੇ ਤੋਂ ਗੇਅਰ ਪੈਂਦੇ ਆ। ਕਰੋ ਚੈੱਕ ਝੋਟੇ ਦੇ ਬਿਨਾਂ ਕਲੱਚ ਦੱਬੇ। ਆਹ ਕਰੋ ਚੈੱਕ, ਕਰੋ ਚੈੱਕ ਝੋਟਾ ਆਪਣਾ ਬਿਨਾਂ ਦੱਬੇ, ਕਰੋ ਚੈੱਕ। ਮੰਨਦੇ ਹੋ ਝੋਟੇ ਨੂੰ? ਡਾਹਣ ਲੱਗਿਆ ਹੁਣ ਆਪਣੇ ਡੰਗਰਾਂ ਨੂੰ ਪਾਣੀ। ਕਰੋ ਚੈੱਕ ਜੇ ਬੱਚੇ ਦਾ। ਆਪਣੀ ਵੱਛੀ ਆ, ਜਿਹਦੇ ਢਿੱਡ ਦੇ ਉੱਤੇ ਦਿਲ ਬਣਿਆ ਹੋਇਆ ਪਰਲੇ ਬੰਨੇ ਦੇਖੋ। ਉਹ ਆਪਣੀ ਗਾਂ ਹੁਣ ਸੂਈ ਆ, ਇਹਦਾ ਦਿਲ ਚੈੱਕ ਕਰੋ ਪਹਿਲਾਂ। ਉਹ ਆਪਣੀ ਗਾਂ ਹੁਣ ਸੂਈ ਆ, ਜਿਹੜੀ ਮੱਝ ਉਹ ਵੀ ਸੂਣ ਵਾਲੀ ਆ ਬਸ 5-4 ਦਿਨ ਹੀ। ਆਪਣੀ ਨਿੱਕੀ ਵੈੜ ਕੀ। ਇੱਧਰ ਮਾਰਾ।
ਆਪਣੀ ਹੋ ਗਈ ਵੀਰੇ ਹੁਣ ਜੀਰੀ ਖਰਾਬ ਥੋੜ੍ਹੀ ਜਿਹੀ, ਇਹਦੇ ਵਿੱਚ ਛੋਟੇ ਬੂਟੇ ਬਹੁਤ ਨੇ। ਕਰੋ ਚੈੱਕ, ਆਹ ਜਿਹੜੀਆਂ ਤੱਲੀਆਂ ਜਿਹੀਆਂ ਨੇ ਵਿੱਚ ਇਹਨਾਂ ਦੇ ਵਿੱਚ। ਬਾਕੀ ਜੀਰੀ ਆਪਣੀ ਘੈਂਟ ਆ ਸਾਰੀ। ਇੱਧਰ ਆਪਾਂ ਲਾ ਰੱਖੀ ਆ ਸਬਜ਼ੀ ਸੁਬਜੀ, ਥੋਮ ਥਾਮ ਲਾ ਰੱਖਿਆ। ਉਹ ਗਲੈੜ ਦੋ ਲੜਨ ਡਈਆਂ ਨੇ, ਆਪਣੇ ਪੱਠੇ ਲਾਏ ਹੋਏ ਆ। ਕਰੋ ਚੈੱਕ, ਉੱਥੇ ਟਿੱਬੇ ਤੇ ਚੱਲ ਰਹੀ ਆ ਕੰਬਾਈਨ, ਤੁਹਾਨੂੰ ਦਿਖਦੀ ਹੋਏਗੀ, ਇੱਥੇ ਨੇੜੇ ਤੇੜੇ ਚੱਲਦੀ ਸੀ। ਉਹ ਟਿੱਬੇ ਦੇ ਓਹਲੇ ਹੋ ਗਈ ਥੋੜ੍ਹੀ ਜਿਹੀ, ਤਾਂ ਨਹੀਂ ਤੁਹਾਨੂੰ ਦਿਖਣ ਡਈ। ਬਾਕੀ ਕਰੋ ਚੈੱਕ। ਹੁਣ ਲੱਗੇ ਆਪਾਂ ਆਪਣੀਆਂ ਬੈਟਰੀਆਂ ਚਾਰਜ ਲਾਉਣ। ਆਪਾਂ ਕਰਾਂਗੇ ਮਾਡਲਾਂ ਦਾ ਕੰਮ ਸਟਾਰਟ ਹੁਣ। ਆਹ ਕੱਢ ਲਈਆਂ ਬੈਟਰੀਆਂ ਬੂਟਰੀਆਂ ਸਾਰੀਆਂ, ਆਹ ਕਰੋ ਚੈੱਕ। ਕਾਗਜ਼ਾ ਵੀ ਲਾਤਾ ਆਪਾਂ ਗਰਮ ਹੋਣ ਤੇ। ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਬੈਟਰੀਆਂ ਚਾਰਜ ਲਾਵਾਂਗੇ ਆਪਾਂ, ਦੇਖਦੇ ਹਾਂ ਏਸੀ ਤੇ ਲਾਵਾਂਗੇ। ਏਸੀ ਧੱਕੜ ਟਰੈਕਟਰ ਆ। ਆਈਫੋਨ ਵਾਲੀਆਂ ਦੋ ਤਿੰਨ ਬੈਟਰੀਆਂ ਪਈਆਂ ਨੇ, ਕਰਨੇ ਆ ਚੈੱਕ ਆਪਾਂ। ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ। ਆਪਣੀ ਡਿਊਟੀ ਲਾਤੀ ਤਾਏ ਨੇ ਤੂੜੀ ਇਕੱਠੀ ਕਰਨ ਤੇ। ਆਪਾਂ ਹੁਣ ਲੱਗੇ ਹਾਂ ਤੂੜੀ ਇਕੱਠੀ ਕਰਨ। ਸਵੇਰੇ ਸਵੇਰੇ ਮੀਂਹ ਦਾ ਮੌਸਮ ਬਣਿਆ। ਆਹ ਕਰੋ ਚੈੱਕ, ਤੂੜੀ ਇਕੱਠੀ ਕਰਦੇ ਹੋਏ। ਇਹ ਥੋੜ੍ਹੀ ਆਪਣੀ ਮੀਂਹ ਕਰਕੇ ਭਿੱਜ ਗਈ ਸੀ ਤੂੜੀ, ਉਹਦੇ ਕਰਕੇ ਚੱਕਰ ਪੈ ਰਿਹਾ। ਹੋਰ ਤਾਂ ਬਾਕੀ ਸੈੱਟ ਆ ਕੰਮ। ਤਰੰਗਲੀ ਚੈੱਕ ਕਰੋ ਆਪਾਂ ਬਣਾਈ, ਮਾੜੇ ਬੰਦੇ ਦੀ ਤੇ ਵੱਖੀਆਂ ਇਕੱਠੀਆਂ ਕਰ ਦਿੰਦੀ ਏ ਤਰੰਗਲੀ। ਕਰੋ ਚੈੱਕ, ਬਾਕੀ ਮਿਲਦੇ ਆ ਅੱਗੇ ਆਪਾਂ। ਕਰੋ ਚੈੱਕ ਆਪਣਾ ਸਪਰੇਅ। ਇਹ ਆਪਾਂ ਲਿਆਂਦੇ ਨੇ ਮਰਗਾਟਾਂ ਦੇ ਲੱਗਣ ਵਾਲੇ ਮੁੱਠੇ, ਕਰੋਮ ਵਾਲੇ ਨੇ, ਲੋਹੇ ਦੇ ਮਤਲਬ। ਇੱਕ ਆਹ ਚੀਜ਼ ਲਿਆਂਦੀ ਆਪਾਂ, ਇਹ ਇਟਲੀ ਤੋਂ ਇੰਪੋਰਟਡ ਹੁੰਦੀ ਹੈ, ਲਾਈਟ ਇਟਲੀ ਦੀ ਹੈ। ਆਪਾਂ ਛਤੜੀ ਦੇ ਉੱਤੇ ਲਾਵਾਂਗੇ, ਕਰੋ ਚੈੱਕ। ਆਪਾਂ ਹੁਣ ਬੈਠੇ ਹਾਂ ਖਲਾਰਾ ਖਿਲਾਰ ਕੇ। ਆਹ ਦੋ ਲਾਈਟਾਂ ਹੁਣ ਆਪਣੀਆਂ ਸਪਲੈਂਡਰ ਤੇ ਜਿਹੜੀਆਂ ਲੱਗੀਆਂ ਹੋਈਆਂ ਹਨ, ਤੇ ਇਹ ਆਪਣੀਆਂ ਹੋ ਗਈਆਂ ਹਨ ਖਰਾਬ, ਚਾਨਣ ਨਹੀਂ ਹੁਣ ਦਿੰਦੀਆਂ ਸਹੀ। ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਚੈੱਕ। ਆਹ ਦੇਖੋ, ਬਾਕੀ ਲਾਈਟਾਂ ਵੀ ਆ ਪਈਆਂ, ਆਪਣਾ ਕਿੱਟ ਪਈ ਆ, ਬੈਟਰੀ ਪਈ ਆ, ਡੈੱਡ ਹੋ ਗਈ, ਲਾਈਟ ਵੀ ਉੱਡ ਗਈ ਇੱਧਰੋਂ। ਤੇ ਹੁਣ ਕਰਦੇ ਹਾਂ ਚੈੱਕ ਇਹਨਾਂ ਨੂੰ, ਚੱਲਦੀਆਂ ਨੇ ਕਿ ਨਹੀਂ। ਆਪਾਂ ਫਿਰ ਛੋਟੀ ਬੈਟਰੀ ਦੀ ਲਾ ਕੇ ਚੈੱਕ ਕਰ ਲੈਂਦੇ ਹਾਂ। ਫਿਲਹਾਲ ਅਜੇ ਇਹਨਾਂ ਦਾ ਕੀ ਪ੍ਰੋਸੈਸ ਚੱਲਦਾ, ਫਿਰ ਇਹਨਾਂ ਨੂੰ ਕੱਢ ਕੇ ਕੋਈ ਹੋਰ ਲਾਈਟਾਂ ਪਾਉਣੀਆਂ ਪੈਣਗੀਆਂ ਵਿੱਚ। ਕਰਦੇ ਹਾਂ ਚੈੱਕ ਅੱਗੇ, ਦੇਖਿਓ ਅੱਗੇ ਵਲੌਗ 'ਚ ਨਾਲ ਜੁੜੇ ਰਹੋ।
ਆਪਾਂ ਲਾਇਆ ਥੋੜ੍ਹਾ ਜਿਹਾ ਦਿਮਾਗ ਤੇ ਇਹ ਤਾਂ ਇਹਦੇ ਬਲਬ ਖਰਾਬ ਨੇ ਤੇ ਆਪਾਂ ਇਹਦੇ 'ਚ ਲਾਵਾਂਗੇ ਆਹ ਵਾਲੇ ਬਲਬ ਨਵੇਂ। ਇਹ LED red ਔਰ ਬਲੂ ਨੇ, ਗ੍ਰੀਨ ਵੀ ਇਹਦੇ ਵਿੱਚ। ਬਾਕੀ ਵੇਖਦੇ ਹਾਂ ਆਪਾਂ ਕਿਹੜੇ ਕਿਹੜੇ ਫੀਚਰ ਇਹ 'ਚ ਕਰਨੇ ਆ। ਇਹਨੂੰ ਆਪਾਂ ਪੁਲਿਸ ਲਾਈਟ ਬਣਾਉਣੀ ਆ, ਪੁਲਿਸ ਲਾਈਟ ਉੱਤੇ ਲਾਉਣ ਵਾਸਤੇ। ਬਾਕੀ ਵੇਖਦੇ ਹਾਂ ਕੀ ਪ੍ਰੋਸੈਸ ਚੱਲਦਾ ਇਹ ਤੋਂ ਬਾਅਦ, ਫਿਰ ਉਸ ਹਿਸਾਬ ਨਾਲ ਆਪਾਂ ਕਰਾਂਗੇ ਇਹਦੇ 'ਚ ਕਨਵਰਟ। ਦੇਖਦੇ ਹਾਂ ਅੱਗੇ। ਇਹਦੇ ਲੈਂਸ ਨੇ, ਕਰੋ ਚੈੱਕ ਲੈਂਸ। ਬਾਕੀ ਲਾਈਟ ਉੱਡ ਗਈ ਹੈ ਜੇ, ਵੇਖਦੇ ਹਾਂ ਕੀ ਬਣਦਾ ਅੱਗੇ। ਕਰੋ ਚੈੱਕ। ਜਿਹੜੇ ਹੱਥੀਂ ਲਿਆਇਆ ਹੈ, ਉਸੇ ਹੱਥੀਂ ਵਾਪਸ ਛੱਡ ਕੇ ਆ ਇਹਨੂੰ। ਇਹ ਤੁਹਾਡੇ ਕੋਲ ਲੱਕੜਾਂ ਪਾੜਨ ਵਾਲੇ ਕੰਮ ਹੈ ਨਹੀਂ ਤੁਹਾਡੇ ਕੋਲ। ਪਾੜਦਾ ਇਹ ਲੱਕੜਾਂ। ਵੇਖ, ਦੋ ਕੁ ਮਜ਼ਦੂਰ ਚੁੱਕੀ ਲਿਆਉਂਦਾ ਹੁਣ। ਛੱਡ ਗਿਆ ਉਹ ਵਾਪਸ ਫਿਰ ਉਸੀ ਜਗ੍ਹਾ ਤੇ। ਬੜਕ ਕਰੋ ਚੈੱਕ ਟਰੈਕਟਰ। ਪਾੜ ਪਾੜ ਪੈਂਦਾ। ਕਣ ਪਿਛਾਂਹ ਕਰ। ਛੱਡ ਆ ਫੇਰ ਇਹਨੂੰ ਬੀੜੇ। ਇਹ ਬੀੜ ਦੇ ਲੇਖੇ ਜੋਗਾ ਹੀ। ਕਰੋ ਅਰਜਨ। ਇਹ ਟੈਂਕੀ ਫੁੱਲ ਵੀਰਾਂ ਦੀ। ਲੱਕੜ ਪਾਟੀ ਨਹੀਂ, ਹੁਣ ਫਿਰ ਦੁਬਾਰੇ ਬੀੜੇ ਛੱਡ ਕੇ ਆਉਣ ਲੱਗਾ। ਪਾੜ ਕੇ ਲੱਕੜਾਂ ਫੰਗੜਾਂ ਇਕੱਠੀਆਂ ਕਰੀ ਜਾਂਦਾ। ਕਰੋ ਚੈੱਕ ਵੈੜੀ ਆਪਣੀ, ਉਹ ਖੜੀ ਹੈ। ਫੀਡ ਫੂਡ ਚੰਗੀ ਪਾਈ ਦੀ ਆਪਾਂ ਇਹਨੂੰ, ਤੇ ਪੁੱਠੀਆਂ ਸਿੱਧੀਆਂ ਛਾਲਾਂ ਮਾਰਦੀ ਉਹ। ਚੈੱਕ ਕਰੋ। ਟੋਗਰ ਦਾ ਸੰਗਲ ਨਹੀਂ ਪੈਣ ਦਿਆ। ਇਹ ਚੈੱਕ ਮੌਸਮ। ਇਹ ਸੁੱਟਣਾ ਖਰਚਿਆਂ ਵਾਲਾ ਪਾ ਕੇ ਮਗਰ।
ਆ ਗਈ ਗੋ ਸਾਡੀ। ਗੋ ਵੇਖੋ, ਕਰੋ ਚੈੱਕ, ਉਹ ਵੇਖੋ। ਫੱਟੀ ਪਾ ਪੁੱਤਰ ਮਗਰ। ਓਏ ਕੀ ਹੁੰਦਾ ਗੋ? ਗੋ ਵਿੱਚ ਕੀਚੀਆਂ ਵੱਟ। ਅਰਜਨ ਵੈਲੀ ਨੂੰ ਥਾਂ ਵਾਹਣ। ਇੱਧਰ ਸੰਦ ਵੇਖੋ ਕਿੰਨੇ ਖਿਲਾਰੇ ਨੇ ਲੈਨ ਚ ਲਾ ਕੇ ਚੋਬਰਾਂ ਨੇ। ਵੈਲੀ ਜਨਤਾ ਦੇ ਨਾਲ ਤੇ ਚਾਰ ਪੰਜ ਸੱਤ ਨੀ ਗੋ, ਇੱਧਰ ਆ। ਚੱਲ ਥਾਂ ਵਾਲਾ ਮੁੰਡਿਆ। ਵਹਿੜੀ ਨੂੰ ਕਰੋ ਚੈੱਕ, ਕਿੰਨੀ ਗਰੋਥ ਹੋ ਗਈ ਹੈ, ਮਹੀਨੇ ਦੀ ਹੋ ਗਈ ਹੈ। ਪਈ ਉੱਥੇ। ਆ ਗਏ ਟੈਂਠਲ ਅੱਡੇ ਤੇ। ਆਪਣੇ ਮਾਮੇ ਦੇ ਮੁੰਡੇ ਨੂੰ ਫੋਨ ਕਰਨ ਲੱਗਾ ਮੁੰਡਾ ਚੋਬਰ, ਕਹਿੰਦਾ ਇੱਥੇ ਆਇਆ ਅੱਡੇ ਤੇ।
ਕਰ ਲਾਂਗੇ ਨੀ।
ਮੂੰਗਫਲੀ ਲੈਣ ਦੀ ਸਲਾਹ ਬਣਦੀ ਏ, ਭੰਨ ਦੇ ਜਾ ਰਹੇ ਆ ਨਰਸਰੀ 'ਚ। ਉੱਥੇ ਲੈਣ ਜਾਣੀ ਹੁਣ।
ਮੈਂ ਸਲਾਹ ਬਣਾਉਣੀ, ਮੈਨੂੰ ਭੁੱਖ ਲੱਗ ਰਹੀ ਹੈ।
ਭੁੱਖ ਲੱਗੀ ਏ ਕਹਿੰਦਾ।
ਚਲ ਆ ਰਿਹਾ ਮੈਂ।
ਆ ਟੈਂਠਲ ਦਾ ਗੁਰਦੁਆਰਾ ਆ ਗਏ। ਕੀ ਕਹਿੰਦਾ ਜੀ? ਭੰਨ ਰੇ ਭੰਨ।
ਆਹ ਨੇ। ਕੀ ਇਹਦੇ ਸਾਈਡ ਤੇ ਪ੍ਰਿੰਟ ਜਿਹਾ। ਠੀਕ ਹੈ।
ਇੱਥੇ ਟੈਂਠਲ ਅੱਡੇ ਤੇ ਮੁੜਦੇ ਆ, ਫਿਰ ਪੈਣ ਲੱਗ ਗਿਆ ਮੀਂਹ। ਆਪਾਂ ਆ ਗਏ ਵਾਪਸ ਉੱਥੋਂ, ਮੋਟਰਸਾਈਕਲ ਲਾਇਆ ਅੰਦਰ। ਕਰੋ ਚੈੱਕ ਮੁੰਡੇ ਨੇ ਟੈਂਠਲ ਅੱਡੇ ਤੇ, ਕਰੋ ਚੈੱਕ ਬੋਰਡ। ਮੀਂਹ ਬੜਾ ਪੈਣ ਲੱਗ ਗਿਆ। ਚੈੱਕ ਗੱਡੀ ਨੂੰ।